ਹਾਜਲੀ ਇਤਿਹਾਸਿਕ ਪਿੰਡ ਹੈ ਵੱਡਾ ਪਿੰਡ ਹੈ ਔਰ ਛਾਜਲੀ ਪਿੰਡ ਦੇ ਇਸ ਸਕੂਲ ਆਫ ਫੈਮਿਨੈਸ ਦੇ ਸ਼ਾਨਦਾਰ ਬਿਲਡਿੰਗ ਦਾ ਲੈब्स ਦਾ ਕਲਾਸਰੂਮ ਦਾ ਬੱਚਿਆਂ ਨੂੰ ਜਿਹੜਾ ਅਰਪਿਤ ਕੀਤਾ ਗਿਆ ਹੈ ਉਹਦੀ ਬੰਸਾਰੇ ਮਾਪਿਆਂ ਨੂੰ ਟੀਚਰਸ ਨੂੰ ਇਲਾਕੇ ਦੇ ਪਰਵਾਨ ਤੁਸੀਂ ਸੱਜਣੋਂ ਵਧਾਈ ਵੀ ਦਿਨਾ ਸਾਰਿਆਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀਫਤ ਹੈ ਮੇਰੇ ਕੈਬਨਟ ਦੇ ਸਾਥੀ ਤੁਹਾਡੇ ਆਪਣੇ ਚੁਣੇ ਹੋਏ ਹਨ ਜੌਨ ਡੀਅਰ ਵੀ ਬੈਠਾ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਮੈਂ ਜਾਣਦਾ ਸਾਰਿਆਂ ਨੂੰ ਪੁੱਛ ਲਵਾਂ ਜਦੋਂ ਤੋਂ ਉਧਰ ਸੱਚ ਸ ਬੋਰਡ ਦੇ ਥੱਲੇ ਉਹੋਂ ਤੋਂ ਸਾਹਜਾ ਸਾਜਲੀ ਵਾਲੇ ਨਾਲ ਬਹਤਰ ਇስተਦਾਰੀ ਵੀ ਬਹੁਤ ਨੇ ਫੈਂਟਾਜ਼ਾ ਫੜਾ ਉੱਥੇ ਆਉਂਦੇ ਹੁੰਦੇ ਸੀ ਐਂ ਨਹੀਂ ਪਤਾ ਲੱਗਦਾ ਸੀ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਿੱਥੇ ਨੂੰ ਮਰਜੀ ਦੇਖ ਲਓ ਉਨਾਂ ਹੀ ਹੁੰਦੇ ਸੀ ਸੋਹੀ ਪਿਆਰ ਆ ਤੁਹਾਡਾ ਜਿਹੜਾ ਉਹਦੇ ਕਰਕੇ ਅੱਜ ਇੱਥੇ ਬੈਠੇ ਆ ਬੜਾ ਵਧੀਆ ਲੱਗਿਆ ਅੱਛਾ ਨੇ ਮੈਨੂੰ ਜਿਹੜੇ ਆ ਡੈਮੋ ਦਿਖਾਏ ਆਪਣੇ ਆਪਣੇ ਅਸੀਂ ਕੀ ਕਰਾਂਗੇ ਸਾਇੰਸ ਦੇ ਵਿੱਚ ਕੀ ਕਰਾਂਗੇ ਅਸੀਂ ਆਰਟ ਦੇ ਵਿੱਚ ਕੀ ਕਰਾਂਗੇ ਅਸੀਂ ਫਿਜ਼ਿਕਸ ਕੀ ਕਰਾਂਗੇ ਕੈਮਿਸਟਰੀ ਚ ਕੀ ਕਰਾਂ ਕਮਾਲ ਮਹਾਰਾਣੀ ਵਾਲੀ ਗੱਲ ਸਰਕਾਰੀ ਸਕੂਲਾਂ ਚ ਪਹਿਲਾਂ ਕਦੇ ਇਹ ਇਦਾਂ ਦੀ ਗੱਲਾਂ ਨਹੀਂ ਚੱਲੀਆਂ ਸੀ ਸੋਨਾਂ ਬੱਚਿਆਂ ਲਈ ਮੈਂ ਕਹਿੰਦਾ ਤੁਹਾਡੇ ਵੱਲੋਂ ਜ਼ੋਰਦਾਰ ਤਾੜੀ ਚਾਹਨਾ कोई ग्यारहवीं आ है कोई बारहवीं आ रहा है हम बहुत ही दूर नहीं है मंजिल बस ग्यारहवीं बारहवीं च पहुंच गए अगे मंजिल ही है बस किसी ने डॉक्टर बनना किसी ने साइंटिस्ट बनना एक ने क्या मैं जज बनना बनो जज बनो साइंटिस्ट बनो डॉक्टर बनो मौके मिलने गए पहला इतने मौके नहीं मिलते थे पहला जो आप ਮੂਰੇ ਰਾਏ ਸੀ ਲੀਟਰ ਉਹ ਆਪਦੇ ਜਵਾਕਾਂ ਨੂੰ ਪੜਾ ਆ ਗਏ ਪਹਾੜ ਪੂੜਾ ਵਾਲੇ ਸਕੂਲਾਂ ਚ ਆਪਦੇ ਚਾਚੇ ਤਾਇਆ ਦੇ ਜਵਾਕਾਂ ਨੂੰ ਵੀ ਪੜਾ ਗਏ ਜੀਜੇ ਸਾਲਿਆਂ ਨੂੰ ਵੀ ਪੜਾ ਗਏ ਆਪਰੇ ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਐ ਜੀ ਬਸ ਕਿ ਇੱਥੇ ਹੀ ਰਹਿਣਾ ਐਸੇ ਇਲਾਕੇ ਚ ਹੀ ਰਹਿਣਾ ਬਸ ਨੌਮੀ ਤਾਂ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ 10ਵੀਂ ਜੋ 80% ਫੇਲ ਹੋ ਜਾਂਦੀ ਸੀ ਕਹਿੰਦੇ ਆਜੋ ਆਟਾ ਦਰ ਸਕੀਮ ਚ ਆਵੇ ਹੁਣ ਤੁਸੀਂ ਬਸ ਆਜ ਪੜਦੇ ਰਹੋ ਬਸੇ ਹੁਣ ਅਸੀਂ ਸਕੂਲ ਆਫ ਐਮੀਨਾਂ ਸ਼ੁਰੂ ਕੀਤਾ ਇਹਦਾ ਮਤਲਬ ਕੀ ਹੈ ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੂੰ ਹੀ ਖੇਡਾਂ ਨੂੰ ਲੈ ਕੇ ਜਾਓ ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਨੂੰ ਲੈ ਕੇ ਜਾਓ ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ

ਪਹਿਲੇ ਸੀ ਮੈਂ ਤੋਂ ਦੋ ਦੋ ਬਿਆਉਦਾ ਰਿਹਾ ਇੱਥੇ ਆਪ ਕੋ ਕੋਹ ਨੂੰ ਬਹਿਈ ਹੋਈ ਹੈ ਗੰਡੂ ਮੇਰੀ ਜੀ ਉੱਧਰੋਂ ਆਉਂਦੇ ਹੁੰਦੇ ਸੀ ਟਿੱਬਿਆਂ ਵਿੱਚ ਦੀ ਇਹ ਪਿੰਡਾਂ ਨੂੰ ਜਾਣਦੇ ਆ ਪਿੰਡ ਆਪਦੇ ਨੇ ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਵੇਖ ਕੇ ਆ ਕੇ ਲੱਗਦਾ ਹੁੰਦਾ ਵੀ ਵੇਖ ਕੇਂਦੀ ਹੰਡੀ ਹਵਾ ਜਿਹੜੀ ਹੈ ਤੁਸੀਂ ਜ਼ਰੂਰ ਤੁਸੀਂ ਮੈਨੂੰ ਪਹਿਲਾ ਕਲਾਕਾਰ ਬਣਾਇਆ ਫੇਰ ਮੈਨੂੰ ਪਾਰਲੀਮੈਂਟ ਸੇ ਭੇਜਿਆ ਤੋਂ ਵਾਰੀ ਸਥਾਟੇ ਤੋਂ ਕੀਲ ਕੋ ਖੜਖੀਏ ਫੇਰ ਉਹਨੂੰ ਜਮੇ ਜੀਮਾ ਸਾਹਿਬ ਨੇ ਕਿਹਾ ਖਜ਼ਾਨੇ ਦੀ ਚਾਬੀ ਤੁਹਾਨੂੰ ਉਧਾ ਰੱਖੀ ਆ ਮੇਰਾ ਪਿੰਡ ਵੀ ਜਿੱਡ ਬੈਸੀ ਪੈਂਦਾ ਕਿ ਤੋਂ ਡੜਬੇ ਤੋਂ ਸ਼ੁਰੂ ਹੋਏ ਨਰੋਗੜਾ ਕੌਰੀਆਂ ਇਧਰ ਦੀ ਹੁੰਦੇ ਹੋਏ ਚਾਜਲੀ ਵਿੱਚ ਆਓ ਕੇ ਕਹਾਂ ਜਾ ਕੇ ਉਹ ਫਤਿਹਗੜ੍ਹ ਕੰਟੂਆ ਅਣ ਕਾਲਤਾਰ ਮਗੜ ਸਤੌਜ ਲਾ ਆਖਰੀ ਪਿੰਡ ਸਤੌਜ ਫੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਚ ਕੱਲ ਡਾਕਟਰ ਉਮੇਦਕਰਪੀ ਮਰਾ ਉਮੇਦਕਾ ਜੀ ਦਾ ਜਨਮ ਦਿਨ ਸੀ ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ ਪਹਿਲੀ ਵਾਰ ਹੋਇਆ ਪੰਜਾਬ ਚ ਇੱਕ ਦਲਿਤ ਵਿਤ੍ਰੰਤਰੀ ਹੈ ਆਮ ਘਰ ਚ ਉੱਠਿਆ ਹੋਇਆ ਬੰਦਾ ਇੱਕ ਵਿੱਤ ਮੰਤਰੀ ਐ ਉਹਦੇ ਕੋਲ ਖਜ਼ਾਨਾ ਨਹੀਂ ਤਾਂ ਖਜ਼ਾਨੇ ਕਾਕਿਆਂ ਕੋਲੇ ਸੀ ਕਾਕਾ ਜੀ ਉਹ ਐਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਅਸੀਂ ਕਦੇ ਕਹਿਆ ਖਜ਼ਾਨਾ ਖਾਲੀ ਖਜ਼ਾਨੇ ਨਹੀਂ ਖਾਲੀ ਹੁੰਦੇ ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ ਚ ਨੀਤ ਭਰੀ ਹੋਵੇ ਨਾ ਕੋਈ ਖਜ਼ਾਨਾ ਖਾਲੀ ਨਹੀਂ ਰਹਿੰਦਾ ਸਿਆਣੇ ਕਹਿੰਦੇ ਨੀਤਾਂ ਨੂੰ ਮਰਾਦਾ ਸੋ ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਜਦੋਂ ਮੈਂ ਸਕੂਲ ਦੇ ਕੋਲ ਦੀ ਲੱਗਦਾ ਹੁੰਦਾ ਸੀ ਨਾ ਪਹਿਲਾਂ ਮੈਨੂੰ ਇੱਕ ਕੱਲ ਬੜੀ ਸਹੂਲਤ ਹੁੰਦੀ ਸੀ ਵੀ ਗਵਰਨਮੈਂਟ ਦੇ ਤਰ੍ਹਾਂ ਹੋਰ ਨੇ ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ ਠੇਕਾ ਖਾਣਾ ਤੇ ਸਕੂਲ ਇੱਕੋ ਬਿਲਡਿੰਗ ਵਿੱਚ ਕਹਿੰਦੇ ਵੀ ਠੇਕੇ ਤੇ ਸਕੂਲ ਦਾ ਇੰਨਾ 파ਰਕ ਹੋਣਾ ਚਾਹੀਦਾ ਹੈ। ਖਾਣਾ ਇੱਥੇ ਹੋਣਾ ਚਾਹੀਦਾ ਹੈ। ਅਜਾ ਤਨੀ ਕੋ ਬਿਲਡਿੰਗ ਜੀ ਸੀ। ਉਹ ਮੈਂ ਕਿਹਾ ਠੀਕ ਕਰੋ ਜੀ ਨਾ। ਇੱਕ ਪਿੰਡਾ ਟੂਲ ਫਲਾਜੀ ਵਾਲਾ ਜਿੱਦੋਂ ਪਛਾਨੇ ਫੋਨ ਨਹੀਂ ਕਰਤੋਂ। ਕਾਲਾ ਕਲਾਚਾਣਾ। ਮੈਂ ਐਮਪੀ ਸੀਗਾ। ਕਾਲਾਚਾੜ ਪਿੰਡਲੇ ਪੰਚਾਇਤ ਆਈ ਸਾਡੇ ਕੋਲੇ। ਕਹਿੰਦੇ ਜੀ ਇੱਕ ਪੰਗਾ ਹੈ ਮੈਂ ਕੀ ਹੈ ਕਹਿੰਦੇ ਸਾਡੇ ਸਕੂਲ ਚ ਕੰਗ ਹੋਣੀ ਹੈ ਮੈਂ ਕਹਿੰਦਾ ਕੰਗ ਕਰਾਂ ਸਕੂਲ ਚ ਕੰਗ ਨਹੀਂ ਮੈਂ ਆਪਾਂ ਐਮਪੀ ਲੈਟਰ ਤੋਂ ਦੇ ਦਾਂਗੇ ਭਾਈ ਕਹਿੰਦੇ ਨਹੀਂ ਨਹੀਂ ਆਪਾਂ ਵਿਚਾਰੇ ਨਹੀਂ ਹੈ ਮੈਂ ਕਹਿੰਦਾ ਵਿਚਾਰੇ ਕਿਉਂ ਕਰਨੀ ਹੈ ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਆ ਖਰਾਬ ਸੀ ਨਾ ਚੌਂਕੀ ਵੀ ਸਕੂਲ ਚ ਹੀ ਪੜਾਤੀ ਸੀ ਜੀ ਉਹ ਹੋ ਖੁੱਲ੍ਹੇ ਹੀ ਕਾਹ ਕਹਿੰਦੇ ਉੱਧਰ ਜਦੋਂ ਉਹਨੇ ਪੁਲਸ ਵਾਲੇ ਕਿਸੇ ਨੂੰ ਮੂੰਹੋਂ ਪਾ ਕੇ ਕੁੱਟਦੇ ਨੇ ਬੱਚੇ ਨਰ ਜਾਂਦੇ ਸਾਡੇ। ਪਰ ਅੰਦਰੋਂ ਬੱਚੇ ਬਹੁਤ ਘੋੜ ਕੁੱਟਦੇ ਆ ਇਸ ਸੁਪਨੇ ਚ। ਕਿਨੇ ਕਹਿੰਦੇ ਤਾਂ ਕਿ ਹੁਣ ਪੁਲਸਾਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ। ਪਰ ਕੰਦ ਤੋ ਜੀ। ਉਹ ਮੈਂ ਕਿਹਾ ਯਾਰੇ ਫਪੜਾ। ਹਉ ਆਇਆ ਇਸ ਵਾਲੇ ਕਾਹੇ। ਮੈਂ ਸਸਪੀਨਰ ਗੱਲ ਕੀਤੀ। ਬੱਚੇ ਦਾ ਥੋੜੀ ਐ। ਜਿਵੇਂ ਜੰਕੂ ਨੇ ਕਹਿੰਦਾ ਨਾ ਜੀ ਸਕੂਲ ਦੀ ਐ। ਮੈਂ ਤੂੰ ਜਵਾਕਨ ਕੋਡਾਈ ਜਾਂਦਾ ਬਈ। ਉਹ ਕਹਿੰਦੇ ਸਾਡੇ ਕੋਲ ਜਲਦੀ ਇੰਨੀ ਘੰਟੇ ਵੀ ਸਾਨੂੰ ਬਹਾਰੀ ਕਿਤਨਾ ਪਉਂਦੇ ਆ ਉਹ ਮੈਂ ਕਹਿੰਦਾ ਕੁੱਤਰਾ ਮਾਰਦੇ ਨਹੀਂ ਕਰਦੇ ਤੁਸੀਂ ਮੈਂ ਕਹਿੰਦਾ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ ਮਾਰਨਾ ਜੀ ਕਹਿੰਦੇ ਇਹ ਤਾਂ ਪੇੜ ਇੱਥੇ ਹੋ ਗਈ ਅੱਜ ਕੱବਰ ਕੰਤਾਇਆ ਨਹੀਂ ਫੈਨ ਨਹੀਂ ਫਿਰ ਉਹਨਾਂ ਦੀ ਕੰਧ ਜਿਹੜੀ ਆ ਨਾ ਤੂੰ ਜਾ ਕੇ ਦੇਖੋ ਜਿੱਥੇ ਟੋਲ ਪਲਾਜ਼ਾ ਨਾ ਜਮਨ ਟੋਲ ਪਲਾਜ਼ਾ ਦੇ ਖੱਬੇ ਪਾਸੇ ਸਕੂਲ ਹੈ ਚੰਨ ਵਾਲਾ ਜਿਹੜਾ ਟੋਲ ਪਲਾਜ਼ਾ ਕੰਧ ਕਰੀ ਉਹੜਾ ਤਾਂ ਜਿਉਆਕ ਡਰਨੋਂ ਹਟੇ ਨਹੀਂ ਤਾਂ ਆ ਹਾਲਾ ਤਾਂ ਸਾਡੇ ਸਕੂਲ ਰਹਿੰਦੇ ਸੀ ਕਿਸੇ ਦਿਨ ਬਾਥਰੂਮ ਹੈ ਨਹੀਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪਾਉਣਾ ਮੈਂ ਪਾਰਲੀਮੈਂਟ 'ਚ ਵੀ ਮੈਂ ਗੱਲ ਬੋਲੀ ਸੀ ਹੋਰ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚਿਆਂ ਨੂੰ ਇਸੇ ਕਰਕੇ ਅਟਾ ਲੈਂਦੇ ਸੀ ਸਕੂਲੋਂ ਜਾਣ ਦਾ ਸਾਧਨ ਨਹੀਂ ਹੈਗਾ ਜੀ ਟਰਾਲੀਆਂ ਤੇ ਲੰਮ ਕਲੰਕ ਜਾਂਦੀਆਂ ਨੇ ਬੱਸਾਂ ਦੀਆਂ ਜਿਹੜੀਆਂ ਚਾਲ ਜੇ ਨੇ ਜਾੜਾਂ ਤੇ ਲੰਮ ਕਲੰਕ ਜਾਂਦੀਆਂ ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ ਹੈ ਕੱਲ ਸੁਖਦਾ ਜ਼ਮਾਨਾ ਹੈ ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੀ ਮੈਂ ਤਾਂ ਦੋ ਸਾਲਾਂ ਬਾਅਦ ਬਿਆਦਾਂਗੇ ਬਸ ਉਹ ਦਿਨਾਂ ਖਤਮ ਕਰਦੇ ਆ ਜਿੰਨਾ ਮੈਨੂੰ ਦੈਮੋਂ ਦਖਾਏ 95% ਕੁੜੀਆਂ ਸੀ ਆ ਕਰਦੇ ਆ ਪੋਟਾਸ਼ੀਅਮ ਨੂੰ ਐ ਕਰ ਲਾਂਗੇ ਫਿਰ ਉਹਦੇ ਚ ਪਾਏ ਲੀਕਰ ਪਾ ਕੇ ਦਾ ਰੰਗ ਜਾਮਨੀ ਹੋ ਜਾਊਗਾ ਹੋ ਗਿਆ ਤੁਸੀਂ ਤਾਂ ਬਣ ਗੀਆਂ ਤੁਸੀਂ ਤਾਂ ਬਣ ਗੀਆਂ ਬਸ ਜਦੋਂ ਇੰਨਾ ਪੜਾਈ ਵਧੀਆ ਹੋਣ ਲੱਗੀ ਟੀਚਰ ਵਧੀਆ ਆ ਗਏ ਸਾਰੇ ਟੀਚਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਮੈਂ ਖੁਦ ਇੱਕ ਟੀਚਰ ਦਾ ਬੇਟਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਹਾਡੇ ਲਾਏ ਹੋਏ ਬੂਟੇ ਜਦੋਂ ਫੁੱਲ ਫਲ ਤੇ ਛਾਂ ਦੇਣ ਲੱਗਣਗੇ ਉਹ ਤੁਹਾਨੂੰ ਖੁਸ਼ੀ ਹੋਊਗੀ ਕਿਉਂਕਿ ਜਦੋਂ ਕੋਈ ਬੂਟਾ ਫੁੱਲ ਫਲ ਤੇ ਛਾਂ ਦੇਣ ਲੱਗਦਾ ਹੈ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਬੂਟਾ ਲਾਇਆ ਹੁੰਦਾ ਹੈ ਜਿਹਨੇ ਉਹ ਬੂਟਾ ਸਿੰਜਿਆ ਹਾਂ ਆ ਜਿਹੜਾ ਅੰਕੜੇ ਦਿੱਤੇ ਆ ਜੀਮਾ ਸਾਹਿਬ ਨੇ ਅਜੇ ਤਾਂ ਪੰਜਾਬ ਦੇ ਖਜ਼ਾਨੇ ਚ ਇੱਕ ਇੱਕ ਰੁਪਈਆ ਲਿਆ ਕੇ ਪਾਉਣਿਆ ਰੁਪਈਏ ਰੁਪਈਏ ਪਿੱਛੇ ਲੜਦੇ ਨਹੀਂ ਆ ਮੇਰੇ ਰੁਪਈਆ ਬਾਤ ਨਹੀਂ ਲਾਉਣਾ ਖਜ਼ਾਨੇ ਚ ਕਿੰਨੇ ਵੱਜਦੇ ਨੇ ਇਹ ਦੱਸੋ ਉਹੀ ਉਹੀ ਪੈਸੇ ਅਸੀਂ ਤੁਹਾਡੇ ਦੇ ਲਾਉਣੇ ਨੇ ਜਾਂ ਤਾਂ ਸਕੂਲਾਂ ਦੇ ਰੂਪ ਚ ਲੱਗਣਗੇ ਸੜਕਾਂ ਦੇ ਰੂਪ ਚ ਲੱਗਣਗੇ ਗਰਾਊਂਡ ਬਣਾਵਾਂਗੇ ਇਨਫਰਾਸਟ੍ਰਕਚਰ ਆਊਗਾ ਬਿਜਲੀ ਫ੍ਰੀ ਹੋਊਗੀ ਅਸੀਆਂ ਖਾਲ ਥੱਲੇ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਸਾਰੇ ਕੰਮ ਥੋੜਾ ਜਿਆ ਆਪਾਂ ਕਦੇ ਕਦੇ ਕਾਲੀ ਕਰ ਜੰਨੇ ਜੇ ਆਪਾਂ ਕੋਈ ਆ ਸਾਹਮਣੇ ਪਾਈ ਸਾਹਿਬ ਬੈਠੇ ਨੇ ਇਹਨਾਂ ਨੇ ਫੀਤਿਆਂ ਵਾਲੇ ਬੂਟ ਪਾਏ ਹੋਏ ਨੇ ਜੇ ਫੀਤੇ ਦੀ ਗੰਢ ਦੋ ਦਿਨ ਨਾ ਖੋਲਣ ਤੀਜੀ ਦਿਨ ਚਮਚਾ ਪਾ ਕੇ ਚਮਚੇ ਦੀ ਗੰਡੀ ਜੀ ਜਾਂ ਕੋਈ ਚਾਕੂ ਜਾ ਕੁਸ਼ੂਆ ਜਾਂ ਲੈ ਕੇ ਤੁਸੀਂ ਚੀਜ਼ ਨਾ ਖੋਲਣੀ ਪਾਉਗੀ ਗੰਡ ਜੰਮ ਜਾਂਦੀ ਹੈ ਤਿੰਨ ਦਿਨ ਪੁਰਾਣੀ ਗੰਡ ਦੀ ਗੱਲ ਕਰਦਾ ਮੈਂ ਤੇ ਮੈਨੂੰ ਤਾਂ 75 ਸਾਲ ਪੁਰਾਣੀ ਗੰਡ ਫੜਾ ਰੱਖੀ ਹੈ ਤੁਸੀਂ ਕਹਿੰਦੇ ਖੋਲ ਲੈ ਨੂੰ ਤਿੰਨ ਸਾਲਾਂ ਚ ਮੈਂ ਖੋਲ ਹੀ ਜਾਂਣਾ ਕਾਫੀ ਗੰਡਾ ਖੋਲ ਲਿਆ ਥੋੜਾ ਸਾਵਰ ਕਰ ਲੋ ਬਸ ਮੇਰੀ ਨੀਅਤ ਚ ਕੋਈ ਖੋੜ ਜਦੋਂ ਮੈਂ ਕੋਈ ਰੇਤਿਆਣੇ ਚ ਸੱਭਾ ਲਿਆ ਹੋਵੇ ਮੇਰੀਆਂ ਬੱਸਾਂ ਚੱਲ ਪਈਆਂ ਹੋਣ ਮੇਰੇ ਤਾਂ ਪਿੰਡ ਜਾ ਕੇ ਦੇਖ ਲੋ ਸਾਡ ਟੀਪ ਵੀ ਨਹੀਂ ਕਰਾਈ ਕਰੇ ਉਹ ਮੇਰੀ ਮਾਂ ਪਹਿਲੇ ਹਿੰਦੀ ਹੈ ਉਹ ਇੱਕ ਪੱਤਰਕਾਰ ਆ ਗਿਆ ਕੋਈ న్యూਟਿਊਬ ਵਾਲਾ ਉਹ ਕਹਿੰਦੇ ਦੇਖ ਲੈ ਬੇਬੇ ਹੁਣ ਤਾਂ ਮੁੱਖ ਮੰਤਰੀ ਦੀ ਮਾਂ ਐ ਆ ਪਿੱਛੇ ਦੇਖ ਲੈ ਤੂੰ ਇੱਟਾਂ ਦੇਖ ਲੈ ਕਿਵੇਂ ਪੁਰੀਆਂ ਪਈਆਂ ਨੇ ਪਲੱਸਟਰੀ ਕਰਾ ਲੋ ਉਹ ਕਹਿੰਦੀ ਭਈ ਮੈਂ ਇੱਥੇ ਥੋੜਾ ਨਹੀਂ ਚੱਲਣ ਦਿੰਦੀ ਕੀ ਪਤਾ ਕਿਹੜੀ ਕਿਸਮਤ ਵਾਲੀ ਇੱਟ ਇਸ ਘਰ ਚ ਲੱਗੀ ਹੋਈ ਐ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਆਦਾ ਮਿਲ ਗਿਆ ਫੇ ਮਾਂ ਹੀ ਕੈਸਾ ਦੀ ਗੱਲ ਵੀ ਜ਼ਿਆਦਾਤਰ ਮਹਾਰਾਜ ਨਾਲ ਗੱਲ ਹੋਊਗੀ ਇਹਨਾਂ ਦੀ ਫੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਵਿਆਹੀ ਨਾਰਤਾ ਕਿਹਦੇ ਗਏ ਨਹੀਂ ਮੈਂ ਤਾਂ ਚੰਦ ਦੇਖੇ ਨਹੀਂ ਕਿਤੇ ਵਸੇ ਇਸੇ ਗਲਤੀ ਸੜੇ ਪੈ ਨੇ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਹੀ ਤਾਂ ਭੰਬ ਵੀ ਗਣਾਈ ਜਾਂਦਾ ਸੀ ਪੰਜਾ ਆਏ ਪੈ ਨੇ ਧਾਰਾਂ ਚੱਲ ਗਏ 30 ਹਜੇ ਚੱਲਣੇ ਨੇ ਮੈਂ ਕਿਹ ਤੂੰ ਦੱਸ ਕਿੱਥੇ ਕਿੱਥੇ ਪੈ ਨੇ ਫਿਰ ਹੁਣ ਵਕੀਲ ਭਾੜ ਦਾ ਫਿਰਦਾ ਹੋ ਸਹਾਰਾ ਕਿਤੇ ਕਿਤੇ ਪਈ ਨੇ ਦਾਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਮੈਂ ਹੱਲੇ ਬਣਾਉ ਜਿਵੇਂ ਚੌਂਤੀ ਲੱਚੌਂਤੀ ਬਜ਼ੁਰਗਾਂ ਲੱਗ ਜਾਂਦੀ ਆਪਣੇ ਉਧਰੋਂ ਜੋ ਮੋੜ ਕੇ ਲਉਂਦੇ ਉਹਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੋੜਾ ਇਧਰ ਨਾਲੇ ਤੇ ਤੁਰਿਆ ਜਾਂਦਾ ਸੀ ਆ ਮੈਂ ਛੱਡ ਕੇ ਜਾਂਦਾ ਕਿਉਂ ਉਹਨਾਂ ਨੇ ਇਹ ਹਾਲਤ ਹੋਈ ਪਈ ਇਹਨਾਂ ਦੀ ਕਾਂਗਰਸੀ ਦਾ ਇਹ ਹਾਲ ਕੋਈ ਪਈ ਹੈ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਈ ਘਰੇ ਲਿਆ ਕੇ ਸੇਵਾ ਕਰ ਲੋ ਵਿੱਚ ਕੱਖ ਨਹੀਂ ਆਦਾ ਕੁ ਮੂੰ ਚੁਕ ਚਮਚਾਏ ਪਾਣੀ ਦਾ ਪਾ ਗਿਆ ਕੋਈ ਪੂਆ ਵੀ ਆ ਜਾਂਦੀ ਹੈ ਉਹ ਚਲ ਦੇਖਾ ਇਹ ਬੱਕ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ ਬਸ ਫਾਰਮੈਲਟੀ ਹੈ ਇਹ ਕਾਂਗਰਸ ਦਾ ਹਾਲ ਹੋਇਆ ਪਿਆ ਕਾਲੀਦਾਲ ਵਾਲੇ ਹੁਣ ਤਰ ਰੱਬ ਨੇ ਮਾਰਤੇ ਉਹਨਾਂ ਨੇ ਰੱਬ ਨੇ ਪੰਗੇ ਲੈਏ ਨੇ ਰੱਬ ਨਾ ਮਤ ਲਾਇਆ ਉਹ ਉਹਨਾਂ ਨੇ ਮਾਰਤੇ ਅਦੇ ਕਾਲ ਤਖਤ ਜਾਂ ਕਿ ਲੱਤ ਟੁੱਟ ਜਾਂਦੀ ਹੈ ਕਦੇ ਮੋਢਾ ਜਾਂ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਐਲੇ ਪਏ ਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵੰਤ ਮੇਰਾ ਕੀ ਕਸੂਰ ਹੈ ਯਾਰ ਮੇਰਾ ਕਸੂਰ ਹੈ ਬਈ ਕੋਈ ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਪਏ ਕਿੱਥੋਂ ਆ ਗਿਆ ਯਾਰ ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਿਹਾ ਸੀ ਮਾਲਬ ਯਾਰਿਆਂ ਚਾ ਤਾਂ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਚ ਖੋਖਰ ਕੂਹ ਹੈ ਦੂਜੀ ਪੂਹੇ ਛੇਰੋਂ ਹੈ ਨਾਨਕੇ ਖੜਿਆਲ ਨੇ ਮੈਂ ਗੰਡੂ ਆ ਐਂ ਜੀ ਕਰਕੇ 30 40 ਕਿਲੋਮੀਟਰ ਚ ਜਿੰਦਗੀ ਕੱਟ ਲੈਣਾ ਸਾਰੀ ਚਾ ਤਾਂ ਜੇ ਜਾਣੇ ਬਾਤ ਤੋਂ ਬਾਦ ਨਾ ਨਵੇਂ ਵੀ ਜਾਇਆ ਉਹਨੇ ਬਸ ਜੇ ਘਟੇ ਨਿਕਲ ਜੇ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫਸਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਸੋਇਸ ਕਰਕੇ ਬੱਚਿਆਂ ਨੂੰ ਬੇਨਤੀ ਕਰੂੰਗਾ ਬੱਚਿਓ ਪੜੋ ਮੈਰਿਟ ਦੇ ਵਿੱਚ ਆਓ ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ 9 ਕੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਦ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਦ ਨੰਬਰ ਵਾਲੇ ਦੇ ਬਾਪੂ ਕੋਲ ਸਪਾਰਸ਼ ਨਹੀਂ ਸੀ ਕਿਸੇ ਦੀ ਤਾਂ ਨੌਕਰੀ ਨਹੀਂ ਮਿਲੀ ਕੱਟ ਨੰਬਰ ਵਾਲਾ ਲੈ ਗਿਆ ਇਹ ਹੋ ਨਹੀਂ ਸਕਦਾ ਜੀ ਨੰਬਰ ਬਦ ਲਓਗੇ ਓਡੀਓ ਬੱਟੀ ਕੁਰਸੀ ਮਿਲੂਗੀ ਇਹ ਮੇਰਾ ਵਾਦਾ ਹੈ 52000 ਤੋਂ ਵੱਧ ਨੌਕਰੀਆਂ ਦੇ ਤੋੜੇ ਸਾਹਮਣੇ ਜਿਹੜੇ ਮਰਜੀ ਫੀਲਡ ਜਾਣਾ ਚਾਹਣਾ ਚਾਹੋ ਜਾਓ ਮਾਪਿਆਂ ਨੂੰ ਵੀ ਬੇਨਤੀ ਕਰਦਾ ਇਹਨਾਂ ਨੂੰ ਬੜ ਲੈਣ ਦਿਓ ਇਹਨਾਂ ਤੇ ਪ੍ਰੈਸ਼ਰ ਨਾ ਪਾਓ ਇਹਨੂੰ ਜੋ ਬਣਨਾ ਹੈ ਇਹਨਾਂ ਨੂੰ ਬਣ ਲੈਣ ਦਿਓ ਤੁਸੀਂ ਦੇਖੋ ਇੱਕ ਦਿਨ ਤੁਸੀਂ ਮਾਨ ਮਹਿਸੂਸ ਕਰੋ ਤੇ ਇਹਨਾਂ ਨੂੰ ਕਹਿੰਦੇ ਐ ਇੱਕ ਮੱਥੇ ਮਾਰੀ ਰੱਬ ਨੇ ਇੱਕ ਮੱਥੇ ਮਾਰੀ ਗੋਵਿੰਦਗੜ ਕੋਲੇ ਮਲੋਹ ਕੋਲੇ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਜੰਮ ਪੀਆਂ ਲੋਕ ਆ ਗਏ ਪਾਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ ਦੋ ਚੌੜੀਆਂ ਕੋਈ ਕੁੜੀਆਂ ਕਹਿੰਦਾ ਜੀ ਠੀਕ ਹੈ ਕੋਈ ਗੱਲ ਉਹਨੇ ਪੜਾ ਲਿਆ ਜੀ ਬੰਦੇ ਨੇ ਅੱਛੇ 6 ਮਹੀਨੇ ਪਹਿਲਾਂ ਦੋਨੇ ਜੱਜ ਬਣ ਗਏ ਆਈ ਦੋਨੇ ਕੋਈ ਨਾ ਸਕਿਆ ਜੱਜ ਬਣ ਗਿਆਂ ਤੇ ਉਹ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ ਉਹੀ ਗਪਾਲ ਸਵੀਟ ਵਾਲੇ ਬਰਫੀਆਂ ਇਹ ਟੱਪੇ ਚੱਕੀ ਫਦੇ ਜੀ ਕਹਿੰਦੇ ਤੇਰੇ ਪੁਰਾਣੇ ਜਨਾਂ ਹੁੰਦੇ ਕੋਈ ਪੁੰਨ ਨੇ ਭਾਈ ਨਾ ਤੂੰ ਚਾਚਾ ਬੰਦੇ ਗਲੋ ਦੁਨੀਆ ਚੜਦੇ ਸੂਜ ਨੂੰ ਸਲਾਮਾਂ ਨੇ ਪੜ੍ਹਾਈ ਦਾ ਹੀ ਮੁੱਲ ਐ ਪੁੱਤ ਹੁਣ ਤਾਂ ਪੜ੍ਹ ਲੋਂਗੇ ਲੋਕ ਬਧਾਈਆਂ ਦੇਣ ਆਉਣਗੇ ਨਹੀਂ ਪੜ੍ਹੋਂਗੇ ਲੋਕ ਲੰਬੇ ਦੇਣ ਨੂੰ ਤਾਂ ਫਿਰਦੇ ਹੀ ਆ ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਆ ਸੋ ਇਸ ਕਰਕੇ ਆਪਣੇ ਗੁਣਾਂ ਨੂੰ ਪਛਾਣਾਂ ਉਹ ਵੱਡੇ ਬਣੋ ਸਰਕਾਰ ਥੋਡੀ ਐ ਕੋਈ ਸੁਜੈਸ਼ਨ ਕੋਈ ਸੁਝਾਅ ਕੋਈ ਸ਼ਿਕਵਾ ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ ਆਪਣੇ ਹੈਡਮਾਸਟਰ ਨੂੰ ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਨ ਦੱਸ ਦੋ ਉਹ ਵੀ ਅਠੀ ਕਰ ਦਾਂਗੇ ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਤੀ ਹੁੰਦਾ ਤੁਸੀਂ ਦੱਸ ਸਕਦੇ ਹੋ ਦਿਲ ਦੇ ਸਾਫਾਂ ਮਾਲਵੇ ਵਾਲਿਆਂ ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਇਹ ਨਹੀਂ ਹੈਗਾ ਵੀ دل ਚ ਕੁਛ ਹੋਰ ਹੈ ਜ਼ੁਬਾਨ ਤੇ ਕੁਛ ਹੋਰ ਹੈ ਬਸ ਬਲਾਈਆਂ ਦੇਣਾ ਆਇਆ ਸੀ ਮੇਰਾ ਤੁੰ ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਦੇਖ ਕੇ ਐਂ ਜੀ ਕਰਦਾ ਦੁਬਾਰੇ ਐਮਪੀ ਲੈ ਲਈਏ ਉਹਨੇ ਯਾਰਾ ਇਹ ਹੋ ਹੀ ਹੁੰਦਾ ਮੂਰੇ ਮੋਟਰਸਾਈਕਲ ਜੀ ਲਵਾਉਂਦੇ ਨੇ ਇਹ ਇੱਧਰੋਂ ਕਿੱਧਰੋਂ ਜਾਣਾ ਪਤਾ ਨਹੀਂ ਕਿੱਧਰੋਂ ਜਾਣਾ ਇਹਨੂੰ ਮੇਤੇ ਆਫਿਸ ਦੀ ਕੱਢਦੀ ਹੈ ਘੱਟ ਲੋ ਭਾਈ ਮੈਂ ਕਹਿੰਦਾ ਮੋਜੋ ਆਇਓ ਚੱਲੀਏ ਮੋਜੋ ਵਾਲੀ ਵੀ ਦੀ ਕੱਢ ਲੋ ਭਾਈ ਉਹ ਉਠੇ ਜੇ ਪੈਂਦੇ ਨੇ ਇਹਦ ਨੂੰ ਕੋਈ ਲਈ ਕੱਟ ਲੋ ਭਾਈ ਸੋ ਜਦੋਂ ਮਾਲਕੀ ਤੁਸੀਂ ਹੋ ਪਬਲਿਕ ਹੈ ਜਿੱਦ ਦੀ ਮਾਰੀ ਲੈ ਜਾ ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜਾ ਲੈਂਦੀ ਛੋਟੇ ਹਾਥੀ ਤੇ ਪਰ ਦਿਲ ਉਦੋਂ ਵੀ ਸਾਫ਼ ਸੀ ਪਾਰਲੀਮੈਂਟ ਚ ਪਹਿਲੀ ਵਾਰ ਸੰਗਰੂਰ ਬੋਲਿਆ ਪਰ ਉੱਥੇ ਜਦੋਂ ਤੂੰ ਬੋਲਦੇ ਸੀ ਤੁਹਾਨੂੰ ਮਾਨ ਮਹਿਸੂਸ ਹੁੰਦਾ ਸੀ ਆ ਆਪਣੇ ਆਲਾ ਖੜਾ ਹੋ ਗਿਆ ਵੀ ਆਪਣੇ ਆਲਾ ਹੋ ਗਿਆ ਖੜਾ ਤੇ ਫੇ ਹੁਣ ਪੰਗਾ ਪਾਓ ਹੁਣ ਸਿੱਖ ਗਏ ਸਾਰੇ ਸਿੱਖ ਗਏ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾ ਗੱਲ ਨਹੀਂ ਬਣਨੀ ਉਹ ਪਿੱਤੂ ਸਰਪੰਚ ਬੈਠਾ ਛਾੜ ਵਾਲਾ ਰਾਤ ਨੂੰ ਆਇਆ ਸੀ ਦੇਖਦਾ ਵੀ ਨਹੀਂ ਸੀ ਕੁਝ ਉਹ ਕਿਜਲੀਵਾਲ ਸਾਹਿਬ ਜਦੋਂ ਆਏ ਸੀ ਨਾਲ ਸੋ ਇਸ ਕਰਕੇ ਜਿੱਤੇ ਆਮ ਆਦਮੀ ਪਾਰਟੀ ਦੀ ਸਟੇ ਕਰਾਉਣ ਗਏ ਸੀ ਕਿਜਲੀਵਾਲ ਸਾਹਿਬ ਥੱppa ਲੈ ਕੇ ਕਾਗਜ਼ਾਂ ਦਾ ਆਪਣੇ ਜੋ ਇੱਕ ਵੀ ਨਾਲ ਨਹੀਂ ਗਿਆ ਸੀ ਜਿੱਦੇ ਚੋਣ ਨਿਸ਼ਾਨ ਝਾੜੂ ਰਿਸ਼ਟਰ ਕਰਾਉਣ ਗਏ ਸੀ ਥੱppa ਲੈ ਕੇ ਕਾਗਿਆਂ ਦਾ ਆਪਣੀ ਚੋਕ ਵੀ ਨਾਲ ਨਹੀਂ ਗਿਆ ਸੀ ਉਹਨਾਂ ਨੇ ਪਰਪਰਟੀ ਵੀ ਦਿੱਤੀ ਚੋਣ ਨਿਸ਼ਾਨ ਵੀ ਦਿੱਤਾ ਹੋਰ ਕੀ ਕਰ ਸਕਦੇ ਨੇ ਵੀ ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਪੰਜਾਬ ਨੂੰ ਠੀਕ ਕਰਨਾ ਜਾਂ ਪੰਜਾਬ ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ ਚਾਹੇ ਹੈਲਥ ਦੇ ਮਾਮਲੇ ਚ ਹੋ ਜੇ ਮੱਲਾ ਕਲੀਨਿਕ ਫਿਰ ਵੜਾ ਲੋ ਆਈ ਸੁਣਦੇ ਆ सा सुप्रीमो ने उन्होंने सोच है रामलीला कराने इनकलाब पार्टी निकली एंटी करपमेंट चो पार्टी निकली, चो पार्टी निकली चो पार्टी ने। पिछले दिन देखना जो एक्शन लाए कजिस्टरी नहीं करते तहसीलदार मैं भी मैं कद तो, तो फिर चलो मैं तो हो रजिस्ट्री करा लूंगा ਹੁਣ ਕਹਿੰਦੇ ਸਤੋ ਰਿਸਟ੍ਰੀ ਕਰਾ ਲਓ ਜੀ ਪਲੀਜ਼ ਹਰ ਚੀਜ਼ ਦਾ ਬਦਲਾ ਹੈ ਕਿਸੇ ਵੀ ਨਾ ਦੁਨੀਆ ਖੜਦੀ ਨਹੀਂ ਇੱਥੇ ਵਕਤ ਬਹੁਤ ਵੱਡੀ ਚੀਜ਼ ਹੈ ਰਾਜਾਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਪਹਕਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਇਹ ਵਕਤ ਵੱਡੀ ਚੀਜ਼ ਹੈ ਰੱਬ ਤੋਂ ਡਰੀਏ ਕਰਤਾ ਰੋਂ ਡਰੀਏ ਵਕਤ ਪਤਾ ਨਹੀਂ ਕਦੋਂ ਕੀ ਦਾ ਬਦਲ ਜੇ ਯਾਰ ਇਹ ਨਿਆ ਨਿਆ ਤਨਖਾਹਾਂ ਨੇ ਤੁਹਾਡੀਆਂ ਕਿਉਂ ਚੂਸੀ ਜਾਂਦੇ ਆ ਲੋਕਾਂ ਦਾ ਖੂਨ ਯਾਰ ਗਰੀਬਾਂ ਦਾ ਤੁਸੀਂ 5000 ਵੱਧ ਮੰਗ ਲਿਆ ਨਾ ਲਿਆ ਦੂਗਾ ਅਗਲੇ ਦਿਨ ਉਹ ਪਰ ਪਤਾ ਨਹੀਂ ਕਿ ਕਿਦੇ ਕਿਦੇ ਮਨਤਾ ਕਰੂਗਾ ਕਿਦੇ ਕਿਦੇ ਪੈਣੀ ਪੱਗਾ ਤਰੂਗਾ ਕਿਉਂ ਯਾਰ ਜਦੋਂ ਕੰਮ ਹੋ ਰਿਹਾ ਉਹਦਾ ਕਰ ਤੋ ਯਾਰ ਸਵੇਹੀ ਕਲਚਰ ਸਿਟ ਹੈਲਪ ਕਰਨਾ ਕਿ ਕੋਈ ਅਫਸਰ ਪੈਸਾ ਨਾ ਖਾਵੇ ਹਰੇਕ ਦਾ ਕੰਮ ਹੋਵੇ ਹਰੇਕ ਦਾ ਹੱਕ ਜਿਹੜਾ ਉਹ ਨੂੰ ਮਿਲੇ ਗਰੀਬ ਦਾ ਹੱਕ ਕੋਈ ਮਾਰੇ ਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਦਾ ਧੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ پکڑਣ ਵਾਲਾ ਬਸ ਪਰਮਾਤਮਾ ਤੇ ਡੋਰੀਆਂ ਛੱਡੀਆਂ ਨੇ ਜਿਉਂਨੇ ਜ਼ਿੰਮੇਵਾਰੀ ਦਿੱਤੀ ਐ ਸਮਤ ਵੀ ਬਖਸ਼ੂਗਾ ਪਲ ਵੀ ਬਖਸ਼ੂਗਾ ਕੰਮ ਕਰਨ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਜਿਉਂਦੇ ਬਸਦੇ ਰਹੋ पढ़ाइया करो तरक्या करो बचे आने दिन नियुक्ति पत्र समारोह कोई एस टी एम बनगी कोई जज बनेगी मुसडीओ बनूगा बहुत बहुत सारा और ऐसे ऐसे तन्योल ची बना के दिखाने मेनु कोई कुर्सी का लालच नहीं मैं मैं पहला भी एन भी है ਬਹੁਤ-ਬਹੁਤ ਤੁਹਾਡਾ ਇਸ ਗੱਲੋਂ ਧੰਨਵਾਦ ਕਿ ਆਹ ਦਿਨ ਮੈਂ ਕਦੇ ਸੋਚੇ ਨਹੀਂ ਸੀ ਕਿ ਇਸ ਪੱਤਰ ਤੇ ਸਾਨੂੰ ਤੁਸੀਂ ਪਹੁੰਚਾ ਦੋਗੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਨੇ ਮਿਲਣਾ ਆਜੋ ਇੱਧਰ ਇੱਧਰ ਇੱਥੇ来ਓ ਲੈਓ ਇੱਥੇ ਲੈਓ ਆਹ ਵਾਪਰੀ ਨੇ ਸਾਰੇ ਆਪਰੇ ਆਪਨਾ ਆਪਣਾ ਕੌਣ ਇਹ ਤਾਂ ਉਹਨਾਂ ਨੂੰ ਵਿਰੋਧ ਕਰਦੇ ਨੇ ਜਿਨ੍ਹਾਂ ਨੇ ਆਪਾਂ ਕਿਹੜਾ ਕਿਹੜੀ ਕਿਸੇ ਗੱਲੋਂ ਕਾਣੇ ਆ ਹੈ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਮੁबारकਾਂ ਤੇ ਸਟੀਚਰਸ ਨੂੰ ਮੁबारकਾਂ ਬਾਕੀ ਬਾਕੀ ਸੋ ਏਸੀ ਆਪਣੀ ਅੱਜ ਦੀ ਅਪਡੇਟ ਦਿੱਤੀ ਹੋਈ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਮਿਲਦੇ ਹਾਂ ਆਪਣੀ ਅਗਲੀ ਅਪਡੇਟ ਵਿੱਚ ਧੰਨਵਾਦ ਜੀ